ਕੰਮ ਹੋਰ ਬੜੇ।
ਮੈਂ ਕਰਦਾ
ਹੋ ਕਦਰ ਕਮਾਲੀ ਤੇਰੇ ਪਿੱਛੇ ਲੱਗ ਲੱਗ ਕੇ ਆਏ, ਲੱਖਾਂ ਫਿਰਦੇ ਪਿੱਛੇ ਦਿੱਤੇ ਆਦੇ ਬੋਲ ਬੜੇ।
ਇਹਨੂੰ ਬਣਾ ਹੀ ਲੈਣ ਦੇ ਇਹਨੂੰ।
ਸੁਣਿਆ ਮਿਲਦੇ ਫਿਰੇ ਮੱਚੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਕਈ ਵਾਰੀ ਪੰਜਾਬੀ ਵਿੱਚ ਸੱਭਿਆਚਾਰ ਗੀਤ ਸੰਗੀਤ ਰਾਹੀਂ ਵੀ ਸੁਣਿਆ ਹੋਣਾ ਆਪਾਂ ਵੀ ਤੂੰ ਕੀ ਜਾਣੇ ਬੱਲੀਏ ਨੀ ਜੱਟ ਜਗਾੜੀ ਹੁੰਦੇ ਆ। ਅੱਜ ਇਸ ਤਰ੍ਹਾਂ ਦੀ ਹੀ ਇੱਕ ਵੀਡੀਓ ਨੂੰ ਲੈ ਕੇ ਮੈਂ ਤੁਹਾਡੇ ਪੇਸ਼ ਹੁੰਨਾ ਹੈ ਵੀ ਇੱਕ ਪਿੰਡ ਚੜੇਵਣ ਤੋਂ ਹੈਗੇ ਆ ਭਾਈ ਸਾਹਿਬ ਆ, ਤੇ ਉਹਨਾਂ ਨੇ ਇੱਕ ਨਵਾਂ ਹੀ ਜੁਗਾੜ ਬਣਾਇਆ, ਯਾਨੀ ਕਿ ਇੱਕ ਟਰੈਕਟਰ ਬਣਾਇਆ ਜਿਹਦੇ ਵਿੱਚ ਚਿੱਟਾ ਸੈਂਤੀ ਸਕਾੜ ਜਿਹਨੂੰ ਪੰਜਾਬੀ 'ਚ ਬੋਲਿਆ ਜਾਂਦਾ ਸੀ। ਉਹ ਦੇਖਣ ਵਾਲੀ ਇਹ ਗੱਲ ਆ ਵੀ ਕੰਪਨੀਆਂ ਵੀ ਬਣਾਉਂਦੀਆਂ ਬਾਗ ਬੂਗ ਵਾਹੁਣ ਲਈ, ਉਹ ਟਰੈਕਟਰ ਜਿਹੜੇ ਉਹ ਕੰਪਨੀਆਂ ਵੱਡੇ ਬਣਾਉਂਦੀਆਂ ਆਪਦੇ ਹਿਸਾਬ ਕਿਤਾਬ 'ਚ ਲਿਆ ਕੇ, ਜਿਨ੍ਹਾਂ ਦਾ ਚਿਕਸੀ ਨੰਬਰ, ਪਲੇਟ ਨੰਬਰ ਸਭ ਕੁਝ ਹੁੰਦਾ ਹੈ। ਦੂਸਰੇ ਪਾਸੇ ਉਹਨਾਂ ਨੇ ਵੀ ਇਹ ਕੀ ਕੀਤਾ, ਪਿੰਡ ਚੜੇਵਣ ਤੋਂ ਇੱਕ ਜਗਾੜੀ ਪਰਿਵਾਰ ਦੇ ਵੱਲੋਂ ਕੀ ਕੀਤਾ ਗਿਆ ਕਿ ਉਹਨਾਂ ਦੇ ਪੋਤਰੇ ਦਾ ਜਨਮ ਸਿੰਘ ਜਨਮ ਦਿਨ ਸੀਗਾ ਤੇ ਜਦੋਂ ਉਹ ਪੋਤੇ ਨੇ ਮੰਗ ਕੀਤੀ ਨਾ, ਫਿਰ ਇਹ ਦਾਦੇ ਨੇ ਇਹ ਚੀਜ਼ ਤਿਆਰ ਕਰਕੇ ਦਿੱਤੀ। ਪੋਤਰੇ ਦੇ ਜਨਮ ਦਿਨ ਤੇ ਇਹ ਟਰੈਕਟਰ ਤਿਆਰ ਕਰਕੇ ਦਿੱਤਾ। ਤੇ ਦੂਸਰੇ ਪਾਸੇ ਇਹ ਗੱਲ ਵੀ ਦੇਖਣ ਨੂੰ ਸਾਹਮਣੇ ਮਿਲੀ ਕਿ ਜਿਹੜੀ ਉਹਨੇ ਇੱਕ ਤੋਹਫਾ ਦਿੱਤਾ, ਉਹ ਤੋਹਫਾ ਸਾਰੇ ਪਰਿਵਾਰ ਨੂੰ ਹੀ ਲੈ ਕੇ ਤੁਰਨ ਵਾਲੀ ਗੱਲ ਆ। ਉਹਦੇ ਮਗਰ ਹੀ ਇੱਕ ਟਰਾਲੀ ਬਣਾ ਦਿੱਤੀ ਗਈ ਆ, ਉਹਦੇ ਮਗਰ ਹੀ ਇੱਕ ਜਿਵੇਂ ਮੰਡੀ ਦੇ ਵਿੱਚੋਂ ਇੱਧਰ ਉੱਧਰ ਸਮਾਨ ਲੈ ਕੇ ਜਾਣਾ ਹੈ ਜਾਂ ਕੋਈ ਹੋਰ ਰੋਜ਼ਮੱਰਾ ਦੀਆਂ ਚੀਜ਼ਾਂ ਲੈ ਕੇ ਜਾਣੀਆਂ। ਇਸ ਕਰਕੇ ਹੀ ਇਹ ਮੰਡੀ ਬਰੀਵਾਲਾ ਵਿਖੇ ਜਿਹੜੇ ਸੀ ਅੱਜ ਭਾਈ ਸਾਹਿਬ ਪਹੁੰਚੇ ਆ ਤੇ ਕੈਮਰੇ ਦੇ ਸਾਹਮਣੇ ਨਹੀਂ ਆ ਰਹੇ, ਸੰਗਦੇ ਆ, ਪਤਾ ਨਹੀਂ ਗੱਲ ਕੀ ਆ। ਚਲੋ ਕੋਈ ਗੱਲ ਨਹੀਂ, ਜਿਹੜੀ ਇਹਨਾਂ ਦੀ ਸੰਗਾ ਆਪਾਂ ਖੋਲ੍ਹਦੇ ਨੇ ਮਿਲ ਕੇ। ਤੁਸੀਂ ਨਾਲੇ ਤਾਂ ਇਹ ਵੀਡੀਓ ਦੇਖੋ ਤੇ ਨਾਲੇ ਕਮੈਂਟਾਂ ਰਾਹੀਂ ਇਹ ਦੱਸੋ ਵੀ ਇਹਨਾਂ ਦਾ ਜੁਗਾੜ ਜਿਹੜਾ ਹੈ ਜੱਟ ਜਗਾੜੀ ਜੱਟਾਂ ਦਾ, ਇਹ ਤੁਹਾਨੂੰ ਕਿਹੋ ਜਿਹਾ ਲੱਗਿਆ ਤੇ ਜਿਹੜਾ ਦਾਦਾ ਹੈ ਉਹਨੇ ਕਿਹੋ ਜਿਹੀ ਪੋਤੇ ਨੂੰ ਇੱਕ ਜਿਹੜਾ ਤੋਹਫਾ ਦਿੱਤਾ, ਉਹ ਸਾਰੇ ਪਰਿਵਾਰ ਲਈ ਤੋਹਫਾ ਇੱਕ ਸਾਰਥਕ ਸਿੱਧ ਹੋਇਆ। ਜਿਹੜੀ ਜਗ੍ਹਾ ਮਰਜ਼ੀ ਜਾਂਦੇ ਲਿਜਾਂਦੇ ਸ਼ਹਿਰ ਬਾਹਰ ਸਾਰੇ ਕੰਮ ਕਰਦੇ ਆ। ਇਸ ਕਰਕੇ ਜਿਹੜੀ ਇਹ ਚੀਜ਼ ਬਿਲਕੁਲ ਦੇਖਣ ਅਤੇ ਸੁਣਨ ਵਾਲੀ ਅਤੇ ਅੱਗੇ ਸ਼ੇਅਰ ਕਰਨ ਵਾਲੀ ਆ। ਤੇ ਮੇਰੇ ਵੱਲੋਂ ਵੀ ਦਾਦੇ ਨੇ ਜਿਹੜਾ ਬੱਚੇ ਦੇ ਜਨਮ ਦਿਨ ਤੇ ਇਹ ਤਿਆਰ ਕਰਕੇ ਦਿੱਤਾ ਹੈ, ਤੇ ਮੇਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੀ ਸਾਰੀ ਟੀਮ ਵੱਲੋਂ ਵੀ ਬੱਚੇ ਨੂੰ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਧੰਨਵਾਦ, ਸਤਿ ਸ੍ਰੀ ਅਕਾਲ।
ਬੇਟੀ ਉੱਤੇ ਤੂੰ ਜਾਣ ਲਈ ਕਦੇ ਅੜਦੀ ਨੀ, ਸ਼ਾਪਿੰਗ ਸ਼ੂਪਿੰਗ ਵੀ ਤੂੰ ਬਹੁਤੀ ਕਰਦੀ ਨੀ।
ਤੂੰ ਤਾੜਿਆ ਸਾਰੇ ਸ਼ੌਕ ਪੁਗਾ ਦਿੰਦਾ,
ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਮੈਂ ਲੱਗੀ ਆਂ, ਮੈਂ ਲੱਗੀ ਆਂ, ਮੈਂ ਮਿਲ ਤੇਰੇ ਜੇ ਉੱਤੋਂ ਵੇ।